ਅਸੀਂ ਇਹ ਬੇਨਤੀ ਕਰਦੇ ਹਾਂ ਜੀ ਭਗਵੰਤ ਮਾਨ ਨੂੰ ਬਈ ਛੋਟੇ ਛੋਟੇ ਬੱਚੇ, ਬੜੀ ਠੰਡ ਆ, ਜਦੋਂ ਅਸੀਂ ਵੀ ਤੁਰ ਕੇ ਆਉਂਦੇ ਹਾਂ, ਇੰਨੇ ਦਰਖਤ ਤਿਪਕਦੇ ਆ, ਸਾਡਾ ਬੁਰਾ ਹਾਲ ਹੋ ਜਾਂਦਾ।
ਹਾਂਜੀ। ਜੀ।
ਅਸੀਂ ਬੱਚਿਆਂ ਨੂੰ ਚੁੱਲ੍ਹੇ ਮੂਹਰੇ ਬਿਠਾਲ ਕੇ ਵਿਚਾਰਿਆਂ ਨੂੰ ਸੁਕਾਉਂਦੇ ਹਾਂ।
ਹਾਂਜੀ।
ਭਗਵੰਤ ਮਾਨ ਨੂੰ ਇਹ ਚਾਹੀਦਾ ਜੀ ਪੰਜ ਸਾਨੂੰ ਪੰਜ ਸੱਤ ਛੁੱਟੀਆਂ ਹੋਰ ਦਸ ਕਰ ਦੇਣ ਜ਼ਰੂਰ।
ਵੀ ਛੋਟੇ ਛੋਟੇ ਜਵਾਕ ਜਿਹੜੇ ਠੰਡ ਦੇ ਵਿੱਚ ਜਾਂਦੇ ਨੇ, ਉਹਨਾਂ ਦੀਆਂ ਛੁੱਟੀਆਂ 'ਚ ਵਾਧਾ ਹੋਣਾ ਚਾਹੀਦਾ ਜੀ। ਬਹੁਤ ਕੰਬਦੇ ਜਾਂਦੇ ਨੇ, ਉਹਨਾਂ ਦੀ ਛੁੱਟੀਆਂ 'ਚ ਵਾਧਾ ਹੋਣਾ ਚਾਹੀਦਾ।
ਮੈਂ ਇੱਕ ਸਰਕਾਰ ਮੂਹਰੇ ਬੇਨਤੀ ਕਰਦਾ ਕਿ ਜਿਹੜੇ ਬੱਚੇ ਨੇ ਸਕੂਲ ਤੋਂ ਆਉਂਦੇ ਨੇ, ਅਸੀਂ ਠੰਡ ਇੱਥੇ ਖੜ੍ਹੇ ਹਾਂ ਰੋਡ 'ਤੇ ਅਤੇ ਸਵੇਰ ਟਾਈਮ ਬਹੁਤ ਠੰਡ, ਬਹੁਤ ਔਖੇ ਜਾਂਦੇ ਨੇ ਉਹ।
ਜੀ। ਹਾਂਜੀ। ਜੀ।
ਉਹਨਾਂ ਦੀਆਂ ਜਿਹੜੀਆਂ ਛੁੱਟੀਆਂ ਨੇ, ਉਹਨਾਂ ਦੀਆਂ ਵਾਧਾ ਜ਼ਰੂਰ ਹੋਣਾ ਚਾਹੀਦਾ।
ਜੀ।
ਅਤੇ ਅਸੀਂ ਤਿੰਨ ਚਾਰ ਪਿੰਡਾਂ 'ਚ ਦੇਖਦੇ ਹਾਂ, ਇੱਥੇ ਬੱਚੇ ਬਹੁਤ ਠਰ ਠਰ ਕਰਦੇ ਜਾਂਦੇ ਹੁੰਦੇ ਨੇ।
ਜੀ।
ਛੁੱਟੀਆਂ 'ਚ ਵਾਧਾ ਜ਼ਰੂਰੀ ਹੋਣਾ ਚਾਹੀਦਾ।
ਆ ਕਿੰਨੇ ਕੁ ਦਿਨਾਂ ਦੀਆਂ ਹੋਰ ਛੁੱਟੀਆਂ ਵਧਾ ਦੇਣੀਆਂ ਚਾਹੀਦੀਆਂ?
ਇਹ ਹਫ਼ਤਾ ਦੇ ਹਫ਼ਤਾ ਦੇਣਾ ਚਾਹੀਦਾ, ਉਹ ਤੋਂ ਬਾਅਦ ਜੇ ਵਧੀ ਠੰਡ ਤਾਂ ਹੋਰ ਦੇ ਦੇਣ।
ਠੀਕ ਹੈ ਜੀ।
ਅ, ਸਰ, ਜਿਹੜੇ ਆਪਣੇ ਮ, ਪਿੰਡ ਵਾਲੇ ਬੱਚੇ ਆ ਨਾ, ਉਹ ਤਾਂ ਲਗਭਗ ਆ ਰਹੇ ਨੇ। ਸਾਡੇ ਕੋਲ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਇੱਥੇ ਰਹਿੰਦੇ ਨੇ ਮੋਟਰਾਂ ਵਗੈਰਾ ਤੇ, ਉਹਨਾਂ ਦੇ ਬੱਚੇ ਵੀ ਦਾਖਲ ਨੇ, ਉਹ ਥੋੜ੍ਹੇ ਜਿਹੇ ਘੱਟ ਆ ਰਹੇ ਨੇ।
ਜੀ। ਆ ਜਿਹੜਾ ਠੰਡ ਦਾ ਅਸਰ ਆ, ਉਹ ਬਿਲਕੁਲ ਨੋਟ ਕੀਤਾ ਜਾ ਰਿਹਾ ਹੈ ਨਾ ਜੀ, ਠੰਡ ਦਾ ਅਸਰ ਹੈ।
ਹਾਂਜੀ ਹਾਂ, ਠੰਡ ਤਾਂ ਹੈਗੀ ਹੋਈ, ਠੰਡ ਬੱਚਿਆਂ ਲਈ ਵੀ ਤੇ ਵੱਡਿਆਂ ਲਈ ਵੀ।
ਅੱਛਾ, ਸਕੂਲ ਨੂੰ ਜਿਹੜੀ ਛੁੱਟੀਆਂ ਹੋਈਆਂ ਸੀ, ਉਹ ਕਿੰਨੀ ਤਰੀਕ ਤੋਂ ਕਦੋਂ ਤੱਕ ਸੀ?
ਇਹ ਲਾਸਟ ਵਰਕਿੰਗ ਡੇ ਤੇਈ ਦਸੰਬਰ ਸੀਗਾ ਜੀ। ਚੌਵੀ ਦਸੰਬਰ ਨੂੰ ਪਹਿਲੀ ਛੁੱਟੀ ਸੀਗੀ ਤੇ ਇਹ ਇਕੱਤੀ ਦਸੰਬਰ ਤੱਕ ਛੁੱਟੀਆਂ ਸੀਗੀਆਂ ਜੀ, ਤੇ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੁੜ ਕੇ ਫਿਰ ਦੁਬਾਰਾ ਸਕੂਲ ਖੁੱਲ੍ਹ ਗਏ ਨੇ ਜੀ।
ਅੱਛਾ। ਅੱਛਾ, ਜਦੋਂ ਬੱਚਿਆਂ ਨੂੰ ਸਕੂਲ ਅ, ਘਰੋਂ ਲੈਣ ਜਾਂਦੇ ਆ ਤਾਂ ਮਾਪੇ ਅ, ਠੰਡ ਦਾ ਜ਼ਿਕਰ ਕਰਦੇ ਨੇ, ਕੀ ਕਹਿੰਦੇ ਨੇ?
ਕਰਦੇ ਜੀ ਬੱਚੇ, ਮਾਪ- ਮਾਪੇ ਜ਼ਰੂਰ ਕਰਦੇ ਜੇਕਰ ਵੀ ਅਮ, ਠੰਡ ਹੈਗੀ ਆ, ਤੇ ਅਸੀਂ ਵੀ ਪੇਰੈਂਟਸ ਨੂੰ ਐਡਵਾਈਜ਼ ਐਡਵਾਈਜ਼ ਕਰਦੇ ਹਾਂ ਵੀ ਠੰਡ ਤੋਂ ਬਚਾਅ ਲਈ ਬੱਚਿਆਂ ਨੂੰ ਵੱਧ ਤੋਂ ਵੱਧ ਗਰਮ ਕੱਪੜੇ ਪਾਏ ਜਾਣ ਤੇ ਪ੍ਰੋਪਰ ਬੱਚਿਆਂ ਨੂੰ ਸਵੇਰ ਵੇਲੇ ਬ੍ਰੇਕਫਾਸਟ ਵਗੈਰਾ ਕਰਵਾ ਕੇ ਭੇਜਿਆ ਜਾਵੇ, ਖਾਲੀ ਪੇਟ ਨਾ ਭੇਜਿਆ ਜਾਵੇ, ਤਾਂ ਕਿ ਠੰਡ ਦਾ ਜਿਹੜਾ ਪ੍ਰਕੋਪ ਥੋੜ੍ਹਾ ਜਿਹਾ ਘਟੇ ਬੱਚਿਆਂ 'ਤੇ।
ਜੀ ਬੱਚਿਆਂ ਨੂੰ ਛੁੱਟੀਆਂ ਕਰਨੀਆਂ ਚਾਹੀਦੀਆਂ ਨੇ, ਠੰਡ ਬਹੁਤ ਆ ਜੀ।
ਹਾਂਜੀ।
ਵੀ ਦਸ ਛੁੱਟੀਆਂ ਦੇਣੀਆਂ ਚਾਹੀਦੀ, ਲੋਹੜੀ ਤੋਂ ਬਾਅਦ ਲਾ ਦਿੰਦੇ ਜੀ।
ਠੀਕ ਹੈ ਜੀ।
ਹਾਂਜੀ।
ਆ ਕਿਹਨੂੰ ਬੇਨਤੀ ਕਰਨਾ ਚਾਹੁੰਦੇ ਹੋ ਤੁਸੀਂ?
ਭਗਵੰਤ ਮਾਨ ਨੂੰ ਜੀ।
ਅੱਛਾ।
ਬੱਚੇ ਬਹੁਤ ਜੀ ਠੰਡ 'ਚ ਉਹ ਹੁੰਦੇ ਆ, ਕੰਬਦੇ ਆ ਜੀ।
ਹਾਂਜੀ। ਹਾਂਜੀ।
ਹਾਂਜੀ, ਬਿਮਾਰ ਹੁੰਦੇ ਆ ਜੀ।
ਅੱਛਾ।
ਹਾਂਜੀ।
ਠੀਕ ਆ। ਅ, ਕਿੰਨੀਆਂ ਛੁੱਟੀਆਂ ਦੇ ਦੇਣੀਆਂ ਚਾਹੀਦੀਆਂ ਹੋਰ?
ਉਹ ਦਸ ਤਾਂ ਦੇਣ ਜੀ।
ਅੱਛਾ।
ਹਾਂਜੀ, ਨਿਆਣੇ ਨੂੰ ਬੈਠਣਾ ਔਖਾ ਜੀ।